ਸਸਿਕਾਲ ਜਿੱਥੇ ਪੰਜਾਬ ਸਰਕਾਰ ਵੱਲੋਂ 350ਵਾਂ ਸ਼ਹੀਦੀ ਸ਼ਤਾਬਦੀ ਸਮਾਗਮ ਮਨਾਇਆ ਜਾ ਰਿਹਾ ਹੈ ਅਨੰਦਪੁਰ ਸਾਹਿਬ ਦੇ ਵਿੱਚ ਉੱਥੇ ਹੀ ਭਾਜਪਾ ਪੰਜਾਬ ਦੇ ਵੱਲੋਂ ਵੀ ਕੱਲ ਇੱਕ ਸਮਾਗਮ ਰੱਖਿਆ ਗਿਆ ਹੈ ਜਿਸ ਦਾ ਜਾਇਜ਼ਾ ਲੈਣ ਸੁਭਾਸ਼ ਸ਼ਰਮਾ ਹੋਰਾਂ ਦੀ ਅਗਵਾਈ ਦੇ ਵਿੱਚ ਅਜੇ ਵੀਰ ਲਾਲਪੁਰਾ ਅਤੇ ਤਿੰਦਰ ਸਿੰਘ ਅਟਵਾਲ ਹਰਾਂ ਨੇ ਮੌਕੇ ਦੀ ਜਗ੍ਹਾ ਜਿੱਥੇ ਸਮਾਗਮ ਹੋਣਾ ਹੈ ਉਹਦਾ ਚੈਸ ਕਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੌਵੀਂ ਪਾਤਸ਼ਾਹੀ ਹਿੰਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸ਼ਹਾਦਤ ਦੇ 350 ਸਾਲ ਪੂਰੇ ਹੋਏ ਨੇ ਔਰ ਪੂਰਾ ਦੇਸ਼ ਇਸ ਮਹਾਨ ਔਰ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰ ਰਿਹਾ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਨੇ ਵੀ ਸਾਲ ਭਰ ਇਸਤਤਵਦੀ ਸਮਾਰੋਹ ਚ ਕਈ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਨੇ ਬਲਾਕਸਟਰ ਤੇ ਵਿਧਾਨ ਸਭਾ ਲੈਵਲ ਤੇ ਜ਼ਿਲ੍ਹਾ ਲੈਵਲ ਤੇ ਪ੍ਰੋਗਰਾਮ ਹੋਣੇ ਨੇ ਉਹਨਾਂ ਸਾਰੇ ਸਮਾਗਮਾਂ ਦੀ ਜਿਹੜੀ ਸ਼ੁਰੂਆਤ ਹੈ ਉਹ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੀ ਤਸਦੀ ਤੋਂ ਕੱਲ ਇੱਕ ਮਹਾਨ ਕੀਰਤਨ ਦਰਬਾਰ ਦੇ ਰੂਪ ਚ ਹੋਏਗੀ ਔਰ ਹਜ਼ੂਰੀ ਰਾਗੀ ਸਹਿਬਾਨ ਆਕਰਕੇ ਇੱਥੇ ਅੰਮ੍ਰਿਤ ਰੂਪੀ ਗੁਰਬਾਣੀ ਦਾ ਕੀਰਤਨ ਕਰਨਗੇ ਔਰ ਸੰਗਤਾਂ ਜਿਹੜੀਆਂ ਆ ਉਹ ਸਰਵਨ ਕਰਨਗੀਆਂ ਔਰ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਪ੍ਰਣਾਮ ਵੀ ਕਰਨਗੇ ਇਹਦੇ ਚ ਕੇਂਦਰੀ ਮੰਤਰੀ ਗਜਿੰਦਰ ਸ਼ਖਾਵਤ ਜੀ ਭਾਰਤੀ ਜਨਤਾ ਪਾਰਟੀ ਦੀ ਸਾਰੀ ਪੰਜਾਬ ਦੀ ਲੀਡਰਸ਼ਿਪ ਸਾਡੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਕਾਰਜਕਾਰੀ ਪ੍ਰਧਾਨ ਅਸ਼wini ਸ਼ਰਮਾ ਜੀ ਸਾਡੇ ਪਾਰਲੀਮੈਂਟ ਬੋਰਡ ਦੇ ਮੈਂਬਰ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ ਸਾਡੇ ਜਨਰਲ ਸਕੱਤਰ ਤਰੁਣ ਚੁਗ ਜੀ ਸਾਰੀ ਲੀਡਰਸ਼ਿਪ ਪੰਜਾਬ ਦੀ ਜਿਹੜੀ ਆ ਉਹ ਵਿਸ਼ੇਸ਼ ਰੂਪ ਨਾਲ ਇੱਥੇ ਪਹੁੰਚ ਰਹੀ ਆ ਗੁਰੂ ਘਰ ਨਤਮਸਤਕ ਵੀ ਹੋਣਗੇ ਤਾਕ ਸਾਬ ਤੇ ਜਾ ਕਰਕੇ ਔਰ ਇੱਥੇ 3 ਘੰਟੇ ਦਾ ਜਿਹੜਾ ਕੀਰਤਨ ਦਰਬਾਰ ਹੈ ਇਹਦੇ ਚ ਉਹ ਹਾਜ਼ਰੀ ਲਵਾ ਕੇ ਗੁਰੂ ਘਰ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਨਗੇ ਸੋ ਅੱਜ ਉਹਦੇ ਤਿਆਰੀਆਂ ਦੇ ਸੰਦਰਭ ਚ ਇਹ ਸਾਰੀ ਮੀਟਿੰਗ ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਅਜੀਬੀਰ ਸਿੰਘ ਲਾਲਪੁਰਾ ਜੀ ਸਾਡੇ ਬਹੁਤ ਹੀ ਸੀਨੀਅਰ ਸਾਥੀ ਅਟਵਾਲ ਸਾਹਿਬ ਸਾਡੇ ਯੂਮੋਰਚਾ ਦੇ ਨੇਤਾ ਅਮਨ ਜੀ ਫੋਰ ਵੀ ਸਾਰੇ ਸਾਥੀ ਤਿਆਰੀਆਂ ਚ ਅਸੀਂ ਲੱਗੇ ਆ ਸੰਗਤਾਂ ਚ ਬੜਾ ਉਤਸ਼ਾਹ ਔਰ ਵੱਡੀ ਗਿਣਤੀ ਚ ਹੁਮ ਹੁਮਾ ਕੇ ਜਿਹੜੇ ਆ ਪੂਰੇ ਪੰਜਾਬ ਚੋਂ ਸੰਗਤਾਂ ਇਸ ਕੀਰਤਨ ਦਰਬਾਰ ਚ ਸ਼ਾਮਲ ਹੋਣ ਲਈ ਆ ਰਹੀਆਂ। ਪ੍ਰੋਗਰਾਮ ਕਿੰਨੇ ਤੋਂ ਕਿੰਨੇ ਵਜੇ ਤੇ ਦੂਜੀ ਗੱਲ ਜਿਹੜੀ ਲੋਕਲ ਸਥਾਨਕ ਸੰਗਤਾਂ ਜਾਂ ਜਿਹੜੇ ਬਾਹਰੋਂ ਆਏ ਨੇ ਉਹਨਾਂ ਨੂੰ ਕੀ ਅਪੀਲ ਕਰਦੇ? ਦੇਖੋ ਅਪੀਲ ਤਾਂ ਇਹੀ ਆ ਕਿ ਮਹਾਨ ਜਿਹੜੀ ਇਹ ਸ਼ਹਾਦਤ ਹੋਈ ਆ ਧਰਮ ਦੀ ਰੱਖਿਆ ਲਈ, ਦੇਸ਼ ਦੀ ਰੱਖਿਆ ਲਈ, ਤਿਲਕ ਜੰਜੂ ਦੀ ਰਾਖੀ ਲਈ ਉਹਨੂੰ ਪ੍ਰਣਾਮ ਕਰੀਏ ਔਰ ਉਸ ਸ਼ਹਾਦਤ ਤੋਂ ਅਸੀਂ ਵੀ ਸੇਧ ਲਈਏ ਕਿ ਧਰਮ ਦੇ ਰਸਤੇ ਤੇ ਚੱਲਣਾ ਹੈ, ਸੱਚਾਈ ਦੇ ਰਸਤੇ ਤੇ ਚੱਲਣਾ ਹੈ। ਬਿਨਾਂ ਸਹਾਇ ਸੰਗਤ ਔਰ ਮੈਨੂੰ ਪੂਰੀ ਉਮੀਦ ਹੈ ਕਿ ਵੱਧ ਚੜ ਕੇ ਸੰਗਤਾਂ ਜਿਹੜੀਆਂ ਇਸ ਪ੍ਰੋਗਰਾਮ ਚ ਸ਼ਮੂਲੀਅਤ ਕਰਨਗੇ ਸਮਾਗਮ ਕਰਵਾਏ ਜਾ ਰਹੇ ਨੇ ਜੀਪੀ ਦੇ ਵੱਲੋਂ ਇਹ ਕੀ ਸਮਾਗਮ ਨੇ ਕੌਣ ਕੌਣਾਂ ਦਾ ਸਮਾਜਵਾ ਦੇ ਵਿੱਚ ਹਾਜ਼ਰ ਹੋ ਰਿਹਾ ਤੇ ਕੀ ਸੰਗਤ ਰੂਪੀ ਕਰਨਗੇ ਦੇਖੋ ਭਾਰਤੀ ਜਨਤਾ ਪਾਰਟੀ ਨੇ ਜਦੋਂ ਵੀ ਪੰਜਾਬ ਦੀ ਔਰ ਸਿੱਖ ਕੌਮ ਦੀ ਗੱਲ ਕੋਈ ਹੈ ਮੇਰੇ ਖਿਆਲ ਨਾਲ ਸਭ ਤੋਂ ਵੱਧ ਕੰਟਰੀਬਿਊਸ਼ਨ ਇਸ ਸਰਕਾਰ ਨੇ ਦਿੱਤੀ ਔਰ ਕਿਉਂਕਿ ਸਾਡੇ ਪ੍ਰਧਾਨ ਮੰਤਰੀ ਜੀ ਦਾ ਬੜਾ ਪੁਰਾਣਾ ਰਿਸ਼ਤਾ ਪੰਜਾਬ ਦੇ ਨਾਲ ਰਿਹਾ ਆ ਸੋ ਉਹਨਾਂ ਨੇ ਹਮੇਸ਼ਾ ਜਿਹੜਾ ਆਪਣਾ ਵਿਸ਼ਵਾਸ ਤੇ ਪੰਜਾਬੀ ਔਰ ਪੰਜਾਬ ਪੰਜਾਬ ਦੇ ਲੋਕਾਂ ਲਈ ਆਪਣੀ ਮੁਹੱਬਤ ਜਰੀ ਦਿਖਾਈ ਹੈ ਅ ਕੱਲ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੀ ਲੀਡਰਸ਼ਿਪ ਜਿਹੜੀ ਹੈਗੀ ਆ ਹਿੰਦੀ ਚਾਦਰ ਗੁਰਤੇਗ ਬਹਾਦਰ ਜੀ ਦੀ ਜਿਹੜੀ 350 ਅ ਐਨੀਵਰਸਰੀ ਮਨਾਈ ਮਨਾਣੇ ਆ ਸੀ ਉਦੇ ਲਈ ਕੱਲ ਭਾਰਤੀ ਜਨਤਾ ਪਾਰਟੀ ਦੀ ਸਾਰੀ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਕੱਤਰਤ ਹੋ ਰਹੀ ਹੈ ਗੁਰੂ ਦੇ ਦਰਸ਼ਨ ਕਰਨ ਜਾਏਗੀ ਉਸ ਤੋਂ ਬਾਅਦ ਜਿਹੜਾ ਹੈਗਾ ਜੀ ਇੱਕ ਕੀਰਤਨ ਦਰਬਾਰ ਜਿਹੜਾ ਉਹ ਸਜਾਇਆ ਜਾ ਰਿਹਾ ਹੈ ਪਾਰਟੀ ਵੱਲੋਂ ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਜਿਹੜਾ ਇੱਥੇ ਜਿਹੜੀ ਸੇਵਾ ਲੱਗੀ ਹੈ ਉਹ ਹਰ ਕਰ ਰਿਆ ਕਰਤਾ ਦੀ ਕਿ ਸੇਵਾਦਾਰ ਦੇ ਰੂਪ ਦੇ ਵਿੱਚ ਪਾਰਟੀ ਨੇ ਡਿਊਟੀ ਲਈ ਹੈ ਜੋ ਕਿ ਇੱਕ ਨਵੀਂ ਪ੍ਰਥਾ ਜਿਹੜੀ ਹੈਗੀ ਆ ਇੱਕ ਮਤਲਬ ਬਹੁਤ ਅੱਛੀ ਪ੍ਰਥਾ ਹੈ ਕਿਉਂਕਿ politically ਹਰ ਵਰਕਰ ਦੀ ਡਿਊਟੀ ਲਾਉਣੀ ਵੀ ਪਾਈ ਤੁਸੀਂ ਲੰਗਰ ਤੇ ਜਿਹੜਾ ਕੰਮ ਤੁਸੀਂ ਕਰਨਾ ਹੈ ਜੂੜਿਆਂ ਦੀ ਸੇਵਾ ਹੀ ਤੁਸੀਂ ਕੰਮ ਕਰਨਾ ਸੋ ਬੜਾ ਸ਼ਲਾਘਾਯੋਗ ਕਦਮ ਹੈ ਪਾਰਟੀ ਦਾ ਜੀ ਅੰਦਰਲੀ ਲੀਡਰਸ਼ਿਪ ਦੇ ਵਿੱਚੋਂ ਵੀ ਕੋਈ ਆ ਰਿਹਾ ਜੀ ਇਸ ਪ੍ਰੋਗਰਾਮ ਦੇ ਜੀ ਕ੍ਰੇਂਦੀ ਲੀਡਰਸ਼ਿਪ ਤੋਂ ਜਿਹੜਾ ਮਾਨਯੋਗ ਗੁਜਿੰਦਰ ਸ਼ਖਾਵਤ ਜੀ ਜਿਹੜਾ ਹੈਗਾ ਉਹ ਆਪਣੇ ਜਿਹੜੀ ਹੈਗੀ ਹੈ ਗੁਰੂ ਦੇ ਦਰਸ਼ਨ ਕਰਨਗੇ ਸਾਨੂੰ ਉਮੀਦ ਹੈ ਕਿ ਇੱਕ ਦੋ ਹੋਰ ਸੀਨੀਅਰ ਲੀਡਰ ਕਿਉਂਕਿ ਪੈਨੋ ਤਾਂ ਉਹਨਾਂ ਦੀ ਕਨਫਰਮੇਸ਼ਨ ਸੀ ਬਟ ਸ਼ਾਇਦ ਕੁਝ ਉਥੇ ਜ਼ਰੂਰੀ ਮੀਟਿੰਗ ਕਰਨ ਖਾਲੇ ਉਹਨਾਂ ਦੇ ਕਨਫਰਮੇਸ਼ਨ ਨਹੀਂ ਆਈ ਹੈਗੀ ਸੋ ਕੇਂਦਰ ਵੀ ਜਿਹੜਾ ਹੈਗਾ ਆ ਉਹ ਵੀ ਆਪਣੀ ਹਾਜ਼ਰੀ ਜਿਹੜੀ ਇਸ ਪ੍ਰੋਗਰਾਮ ਦੇ ਵਿੱਚ ਲਗਵਾਏਗਾ